ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗੁਰਭੈ ਭਲਾਈਆਣਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸੋ ਅੱਜ ਆਪਾਂ ਹਾਜ਼ਰ ਹੋਏ ਹਾਂ ਨਵੇਂ ਟੌਪਿਕ ਦੇ ਨਾਲ। ਅੱਜ ਆਪਾਂ ਵਿਚਾਰ ਕਰਾਂਗੇ ਭਾਈ ਵੀਰ ਸਿੰਘ ਦੇ ਬਾਰੇ 'ਚ, ਭਾਈ ਵੀਰ ਸਿੰਘ ਦੇ ਜਨਮ ਦੇ ਬਾਰੇ 'ਚ, ਉਹਨਾਂ ਨੇ ਕਿਹੜੀਆਂ ਕਵਿਤਾਵਾਂ ਲਿਖੀਆਂ, ਕਿਹੜੇ ਕਾਵਿ ਸੰਗ੍ਰਹਿ ਲਿਖੇ ਔਰ ਕਿਹੜੀਆਂ ਉਹਨਾਂ ਨੇ ਸਥਾਪਨਾ ਕੀਤੀਆਂ, ਕਿਹੜੇ ਪੱਤਰ ਜਾਰੀ ਕੀਤੇ ਔਰ ਕਿਹੜੇ ਕਿਹੜੇ ਉਹਨਾਂ ਨੂੰ ਮਾਣ ਸਨਮਾਨ ਮਿਲੇ। ਇਹਨਾਂ ਦੇ ਬਾਰੇ 'ਚ ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਕਿਰਪਾ ਕਰਕੇ ਸਾਰੇ ਹੀ ਸਟੂਡੈਂਟਸ ਜੋ ਵੀ ਈਟੀਟੀ ਦਾ ਐਗਜ਼ਾਮ ਦੇਣ ਜਾ ਰਹੇ ਨੇ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ, ਆਪਣਾ ਪੈਨ ਤੇ ਕਾਪੀ ਤਿਆਰ ਕਰਨ ਔਰ ਮੇਨ ਪੁਆਇੰਟ ਆ ਜਿਹੜੇ ਉਹ ਨੋਟ ਕਰਦੇ ਜਾਣ। ਸੋ ਅੱਜ ਆਪਾਂ ਗੱਲ ਕਰਾਂਗੇ ਭਾਈ ਵੀਰ ਸਿੰਘ ਜੀ ਦੇ ਬਾਰੇ 'ਚ। ਭਾਈ ਵੀਰ ਸਿੰਘ ਜੀ ਦਾ ਜਨਮ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਈਸਵੀ ਨੂੰ ਹੋਇਆ ਸੀ, ਅੰਮ੍ਰਿਤਸਰ ਵਿਖੇ ਹੋਇਆ। ਤਾਂ ਉਹਨਾਂ ਦੇ ਪਿਤਾ ਜੀ ਦਾ ਨਾਂ ਡਾਕਟਰ ਚਰਨ ਸਿੰਘ ਸੀ, ਜੋ ਖੁਦ ਵੀ ਇੱਕ ਮਹਾਨ ਲੇਖਕ ਸੀਗੇ ਤੇ ਦੀਵਾਨ ਕੌੜਾ ਮੱਲ ਦੇ ਵੰਸ਼ ਦੇ ਨਾਲ ਸੰਬੰਧ ਰੱਖਦੇ ਸੀ। ਤਾਂ ਭਾਈ ਵੀਰ ਸਿੰਘ ਦੀ ਪਤਨੀ ਦਾ ਨਾਮ ਮਾਤਾ ਚਤਰ ਕੌਰ ਸੀ। ਤਾਂ ਪੰਜਾਬੀ ਕਵਿਤਾਵਾਂ ਦਾ ਮੋਢੀ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ ਸੀ। ਪੰਜਾਬੀ ਕਵਿਤਾਵਾਂ ਦਾ ਮੋਢੀ, ਪੰਜਾਬੀ ਕਵਿਤਾ ਦਾ ਮੋਢੀ ਭਾਈ ਵੀਰ ਸਿੰਘ ਸੀ। ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਭਾਈ ਵੀਰ ਸਿੰਘ ਜੀ ਨੂੰ ਆਖਿਆ ਜਾਂਦਾ ਹੈ। ਤਾਂ ਭਾਈ ਵੀਰ ਸਿੰਘ ਜੀ ਨੇ ਅੱਠ ਸਾਲ ਦੀ ਉਮਰ ਦੇ ਵਿੱਚ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਲਿਆ ਸੀ। ਕਿੰਨੇ ਸਾਲ ਦੀ ਉਮਰ ਵਿੱਚ? ਅੱਠ ਸਾਲ ਦੀ ਉਮਰ ਦੇ ਵਿੱਚ। ਪੰਜਾਬੀ ਕਵਿਤਾ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਜੀ ਨੂੰ। ਤੁਹਾਨੂੰ ਪ੍ਰਸ਼ਨ ਆ ਸਕਦਾ ਹੈ ਕਿ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕੌਣ ਹੈ? ਤਾਂ ਭਾਈ ਵੀਰ ਸਿੰਘ ਹੈ। ਹਰੇਂਦਰ ਨਾਥ ਜੀ ਨੇ ਭਾਈ ਸਾਹਿਬ ਨੂੰ ਪੰਜਾਬ ਦਾ ਛੇਵਾਂ ਦਰਿਆ ਵੀ ਕਿਹਾ। ਪੰਜਾਬ ਪੰਜਾਬ ਦਾ ਛੇਵਾਂ ਦਰਿਆ ਕਿਸ ਨੂੰ ਕਿਹਾ ਜਾਂਦਾ ਹੈ? ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ। ਇੱਕ ਗੱਲ ਧਿਆਨ ਨਾਲ ਨੋਟ ਕਰੋ ਕਿ ਪਹਿਲੇ ਦੌਰ ਦਾ ਕਵੀ ਹੈ, ਪਹਿਲਾ ਦੌਰ ਦਾ ਕਵੀ ਹੈ, ਕਿਉਂਕਿ ਕਵਿਤਾ, ਪੰਜਾਬੀ ਕਵਿਤਾ ਦਾ ਮੋਢੀ ਇਹਨਾਂ ਨੂੰ ਕਿਹਾ ਜਾਂਦਾ ਭਾਈ ਵੀਰ ਸਿੰਘ ਜੀ ਨੂੰ।
ਭਾਈ ਵੀਰ ਸਿੰਘ ਜਿਹਨੂੰ ਪੰਜਾਬ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਹੈ, ਤੇ ਕਿਹਾ ਕਿਸ ਨੇ ਪੰਜਾਬ ਦਾ ਛੇਵਾਂ ਦਰਿਆ? ਹਰਿੰਦਾ ਨਾਥ ਨੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਕੀਤੀ ਸੀ ਉਹਨਾਂ ਨੇ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ। ਸਾਰੇ ਜਣੇ ਨੋਟ ਕਰੋ ਕਿ ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਕੀਤੀ ਗਈ ਸੀ। ਅਠਾਰਾਂ ਸੌ ਬਾਨਵੇਂ ਦੇ ਵਿੱਚ ਵਜ਼ੀਰ ਸਿੰਘ ਦੇ ਨਾਲ ਰਲ ਕੇ ਵਜ਼ੀਰ ਹਿੰਦ ਪ੍ਰੈਸ ਪ੍ਰੈਸ ਜਿਹੜਾ ਉਹ ਚਲਾਇਆ ਸੀ। ਵਜ਼ੀਰ ਹਿੰਦ ਪ੍ਰੈਸ ਅਠਾਰਾਂ ਸੌ ਬਾਨਵੇਂ ਦੇ ਵਿੱਚ ਚਲਾਇਆ ਸੀ ਸਰਦਾਰ ਵਜ਼ੀਰ ਸਿੰਘ ਜੀ ਦੇ ਨਾਲ ਰਲ ਕੇ। ਇੱਕ ਉਹਨਾਂ ਨੇ ਪੱਤਰ ਜਾਰੀ ਕੀਤਾ ਨਿਰਗੁਣ ਆਰਾ। ਸਭ ਤੋਂ ਮਹੱਤਵਪੂਰਨ ਪ੍ਰਸ਼ਨ ਬਣਦਾ ਹੈ, ਨਿਰਗੁਣ ਆਰਾ ਪੱਤਰ ਕਿਸ ਕਵੀ ਨੇ ਜਾਰੀ ਕੀਤਾ ਸੀ? ਤਾਂ ਇਹ ਕੀਤਾ ਸੀਗਾ ਨਿਰਗੁਣ ਆਰਾ ਪੱਤਰ ਅਠਾਰਾਂ ਸੌ ਨੜਿਨਵੇਂ ਦੇ ਵਿੱਚ ਭਾਈ ਵੀਰ ਸਿੰਘ ਜੀ ਨੇ। ਸਿੰਘ ਸਭਾ ਲਹਿਰ ਵਿੱਚ ਵੀ ਭਾਈ ਵੀਰ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਖਾਲਸਾ ਸਮਾਚਾਰ ਪੱਤਰ ਵੀ ਇਹਨਾਂ ਨੇ ਜਾਰੀ ਕੀਤਾ ਸੀ, ਉਹ ਵੀ ਅਠਾਰਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੱਤਰ ਸੀ ਜਿਹੜਾ ਸਮਾਚਾਰ ਪੱਤਰ, ਉਹ ਇਹਨਾਂ ਨੇ ਜਾਰੀ ਕੀਤਾ ਸੀ। ਔਰ ਇਸ ਤੋਂ ਇਲਾਵਾ ਉੱਨੀ ਸੌ ਅੱਠ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਰੱਖੀ ਸੀ ਉਹਨਾਂ ਨੇ। ਉੱਨੀ ਸੌ ਅੱਠ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਆ ਜਿਹੜੀ ਉਹਨਾਂ ਨੇ ਰੱਖੀ ਸੀ ਭਾਈ ਵੀਰ ਸਿੰਘ ਜੀ ਨੇ। ਉੱਨੀ ਸੌ ਨੌ ਦੇ ਵਿੱਚ ਭਾਈ ਵੀਰ ਸਿੰਘ ਦੀ ਅਗਵਾਈ ਵਿੱਚ ਇੱਕ ਆਨੰਦ ਮੈਰਿਜ ਐਕਟ ਜਿਹੜਾ ਪਾਸ ਹੋਇਆ ਸੀ। ਆਨੰਦ ਮੈਰਿਜ ਐਕਟ ਉੱਨੀ ਸੌ ਨੌ ਦੇ ਵਿੱਚ ਭਾਈ ਵੀਰ ਸਿੰਘ ਦੀ ਅਗਵਾਈ ਦੇ ਵਿੱਚ ਪਾਸ ਹੋਇਆ ਸੀ। ਤਾਂ ਉੱਨੀ ਸੌ ਬਵੰਜਾ ਦੇ ਵਿੱਚ ਭਾਈ ਵੀਰ ਸਿੰਘ ਉੱਨੀ ਸੌ ਬਵੰਜਾ ਦੇ ਵਿੱਚ ਪੰਜਾਬ ਵਿਧਾਨ ਸਭਾ ਕੌਂਸਲ ਦੇ ਮੈਂਬਰ ਨਾਮਜ਼ਦ ਕੀਤੇ ਗਏ ਸੀ। ਬਹੁਤ ਹੀ ਮਹੱਤਵਪੂਰਨ ਤੁਹਾਡਾ ਪ੍ਰਸ਼ਨ ਬਣਦਾ ਹੈ ਕਿ ਪੰਜਾਬ ਵਿਧਾਨ ਸਭਾ ਦੇ ਮੈਂਬਰ ਭਾਈ ਵੀਰ ਸਿੰਘ ਜੀ ਨੂੰ ਕਦੋਂ ਨਾਮਜ਼ਦ ਕੀਤਾ ਗਿਆ ਸੀ? ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਕੀਤਾ ਗਿਆ ਸੀ। ਤਾਂ ਭਾਈ ਸਾਹਿਬ ਨੂੰ ਉੱਨੀ ਸੌ ਚੁਰੰਜਾ ਈਸਵੀ ਵਿੱਚ ਵਿੱਦਿਆ ਕਾਨਫਰੰਸ ਦੌਰਾਨ ਅਭਿਨੰਦਨ ਗ੍ਰੰਥ ਵੀ ਭੇਟ ਕੀਤਾ ਗਿਆ ਸੀ। ਅਭਿਨੰਦਨ ਗ੍ਰੰਥ ਕਦੋਂ ਭੇਟ ਕੀਤਾ ਗਿਆ ਸੀ? ਉੱਨੀ ਸੌ ਚੁਰੰਜਾ ਈਸਵੀ ਦੇ ਵਿੱਚ ਭਾਈ ਨੰਦਨ ਅਭਿਨੰਦਨ ਭਾਈ ਸਾਹਿਬ ਨੂੰ ਅਭਿਨੰਦਨ ਗ੍ਰੰਥ ਸੀ ਜਿਹੜਾ ਉਹ ਭੇਟ ਕੀਤਾ ਗਿਆ ਸੀ ਉੱਨੀ ਸੌ ਚੁਰੰਜਾ ਦੇ ਵਿੱਚ। ਚੀਫ ਖਾਲਸਾ ਦੀਵਾਨ ਦੀ ਸਥਾਪਨਾ ਹੈ। ਚੀਫ ਖਾਲਸਾ ਦੀਵਾਨ ਦੀ ਸਥਾਪਨਾ ਵੀ ਜਿਹੜੀ ਉਹ ਵੀ ਭਾਈ ਵੀਰ ਸਿੰਘ ਜੀ ਦੁਆਰਾ ਕੀਤੀ ਗਈ ਸੀ ਉੱਨੀ ਸੌ ਇੱਕ ਈਸਵੀ ਦੇ ਵਿੱਚ, ਉੱਨੀ ਸੌ ਇੱਕ ਈਸਵੀ ਦੇ ਵਿੱਚ ਕੀਤੀ ਗਈ ਸੀ।
ਮਹਿਕਮਾ ਪੰਜਾਬੀ, ਜੋ ਹੁਣ ਭਾਸ਼ਾ ਵਿਭਾਗ ਹੈ, ਮਹਿਕਮਾ ਪੰਜਾਬੀ ਹੁਣ ਭਾਸ਼ਾ ਵਿਭਾਗ ਹੈ, ਉਸ ਨੇ ਉੱਨੀ ਸੌ ਇਕਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਨੂੰ ਸਨਮਾਨਿਤ ਕੀਤਾ ਸੀ। ਉੱਨੀ ਸੌ ਇਕਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੀਆਂ ਕਵਿਤਾਵਾਂ ਸੀ ਜਿਹੜੀਆਂ, ਉਹ ਸਿੱਖ ਧਰਮ ਤੇ ਗੁਰਮਤਿ ਫਿਲਾਸਫੀ ਦੇ ਨਾਲ ਸੰਬੰਧਿਤ ਸਨ। ਤਾਂ ਉਹਨਾਂ ਨੂੰ ਇੱਕ ਅਧਿਆਤਮਵਾਦ ਤੇ ਰਹੱਸਵਾਦ ਦਾ ਕਵੀ ਹੈ ਜਿਹੜਾ ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ ਸੀ। ਤਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਮਾਣ ਸਨਮਾਨ ਦੀ ਵੀ ਕਿਹੜੇ ਕਿਹੜੇ ਉਹਨਾਂ ਨੂੰ ਮਾਣ ਸਨਮਾਨ ਪ੍ਰਾਪਤ ਹੋਏ। ਤਾਂ ਭਾਰਤੀ ਸਾਹਿਤ ਅਕਾਦਮੀ ਉਹਨਾਂ ਨੂੰ ਮਿਲਿਆ ਸੀ, ਭਾਰਤੀ ਸਾਹਿਤ ਅਕਾਦਮੀ ਵੱਲੋਂ ਸਨਮਾਨ ਕੀਤਾ ਗਿਆ ਸੀ ਉਹਨਾਂ ਦਾ। ਆਪ ਦੀ ਇੱਕ ਪੁਸਤਕ ਸੀ ਮੇਰੇ ਸਾਈਆਂ ਜੀਓ, ਮੇਰੇ ਸਾਈਆਂ ਜੀਓ ਨੂੰ ਉੱਨੀ ਸੌ ਤਰਵੰਜਾ ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਅਵਾਰਡ ਜਿਹੜਾ ਉਹ ਮਿਲਿਆ ਸੀ ਮੇਰੇ ਸਾਈਆਂ ਜੀਓ ਨੂੰ ਉੱਨੀ ਸੌ ਤਰਵੰਜਾ ਦੇ ਵਿੱਚ। ਉੱਨੀ ਸੌ ਛਪੰਜਾ ਦੇ ਵਿੱਚ, ਜਾਣੀ ਸਾਹਿਤ ਅਕਾਦਮੀ ਅਵਾਰਡ ਮਿਲਣ ਤੋਂ ਤਿੰਨ ਸਾਲ ਬਾਅਦ ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਦੇ ਨਾਲ ਸਨਮਾਨਿਆ ਗਿਆ ਸੀਗਾ। ਤਾਂ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਰਬਾਈ ਲਿਖਣ ਦਾ ਜਿਹੜਾ ਰਿਵਾਜ ਸੀ, ਉਹ ਭਾਈ ਵੀਰ ਸਿੰਘ ਜੀ ਨੇ ਸ਼ੁਰੂ ਕੀਤਾ ਸੀ। ਉਹਨਾਂ ਨੇ ਰਬਾਈ ਤਰਿਆਈ ਛੰਦ ਦੇ ਵਿੱਚ ਲਿਖੀ ਸੀ। ਤਰਿਆਈ ਛੰਦ ਦੀ ਸ਼ੁਰੂਆਤ ਵੀ ਭਾਈ ਵੀਰ ਸਿੰਘ ਜੀ ਨੇ ਕੀਤੀ ਸੀ। ਤਾਂ ਆਪ ਜੀ ਦੀ ਕਾਵਿ ਸ਼ੈਲੀ ਵਿੱਚ ਉਹਨਾਂ ਨੂੰ ਵੁੱਡਵਰਥ ਵਾਲੀ ਰੰਗਤ ਵੀ ਵੇਖੀ ਜਾਂਦੀ ਹੈ। ਜਿਵੇਂ ਇੰਗਲਿਸ਼ ਦਾ ਕਵੀ ਹੈ ਵੁੱਡਵਰਥ, ਵਰਡਜ਼ਵਰਥ, ਜਿਹਨੂੰ ਕੀ ਹੈ ਵੁੱਡਵਰਥ ਬੋਲਦੇ ਆ, ਤਾਂ ਵੁੱਡਵਰਥ ਭਾਈ ਸਾਹਿਬ ਨੂੰ ਕਿਹਾ ਜਾਂਦਾ ਸੀ। ਪੰਜਾਬੀ ਦਾ ਵੁੱਡਵਰਥ ਸੀ ਜਿਹੜਾ, ਉਹ ਭਾਈ ਸਾਹਿਬ ਨੂੰ ਕਿਹਾ ਜਾਂਦਾ ਸੀ। ਤਾਂ ਅਰਸ਼ਾਂ ਦਾ ਕਵੀ ਵੀ ਇਹਨਾਂ ਨੂੰ ਮੰਨਿਆ ਜਾਂਦਾ ਹੈ, ਭਾਈ ਵੀਰ ਸਿੰਘ ਨੂੰ ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ ਹੈ। ਕਵਿਤਾ ਤੋਂ ਇਲਾਵਾ ਉਹਨਾਂ ਨੇ ਨਿੱਕੀ ਕਹਾਣੀ ਲਿਖੀ, ਗੀਤਕਾਰ ਰਹੇ, ਨਾਵਲਕਾਰ ਰਹੇ, ਨਿਬੰਧ ਰਚਨਾ ਕੀਤੀ। ਇਹਨਾਂ ਵਿਧਾਵਾਂ ਦੇ ਉੱਪਰ ਉਹਨਾਂ ਨੇ ਹੱਥ ਅਜਮਾਇਆ ਸੀ ਆਪਣਾ। ਤਾਂ ਉਸ ਤੋਂ ਬਾਅਦ ਉਹ ਉਹਨਾਂ ਦੀ ਜਿਹੜੀ ਮੌਤ ਹੈ, ਉਹ ਦਸ ਜੂਨ ਉੱਨੀ ਸੌ ਸਤਾਨਵੇਂ ਵਿੱਚ ਹੋਈ ਸੀ। ਉਹਨਾਂ ਦੀ ਮੌਤ ਦਸ ਜੂਨ ਉੱਨੀ ਸੌ ਸਤਵੰਜਾ ਦੇ ਵਿੱਚ ਹੋਈ ਸੀ। ਸੋ ਦੁਬਾਰਾ ਫਿਰ ਨੋਟ ਕਰੋ ਕਿ ਉਹਨਾਂ ਦੀ ਮੌਤ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਹੋਈ ਸੀ। ਜਦੋਂ ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਮਿਲਦਾ ਉੱਨੀ ਸੌ ਛਪੰਜਾ ਦੇ ਵਿੱਚ, ਤਾਂ ਇੱਕ ਸਾਲ ਬਾਅਦ ਉੱਨੀ ਸੌ ਸਤਵੰਜਾ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਤਾਂ ਭਾਈ ਵੀਰ ਸਿੰਘ ਦੀਆਂ ਜਿਹੜੀਆਂ ਪੁਸਤਕਾਂ ਜਾਂ ਕਾਵਿ ਸੰਗ੍ਰਹਿ ਆ, ਉਹਨਾਂ ਦੇ ਬਾਰੇ 'ਚ ਆਪਾਂ ਗੱਲ ਕਰਦੇ ਆ। ਉਹਨਾਂ ਦੇ ਕਾਵਿ ਸੰਗ੍ਰਹਿ ਸੀ ਜਿਹੜੇ ਨਨਾਣ ਭਰਜਾਈ, ਰਾਣਾ ਸੂਰ ਸਿੰਘ, ਇਹ ਉਹਨਾਂ ਦਾ ਮਹਾਕਾਵਿ ਹੈ। ਪੁੱਛਿਆ ਜਾ ਸਕਦਾ ਹੈ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਕਿ ਰਾਣਾ ਸੂਰ ਸਿੰਘ ਕਿਸ ਦਾ ਮਹਾਕਾਵਿ ਹੈ? ਭਾਈ ਵੀਰ ਸਿੰਘ ਦਾ। ਉੱਨੀ ਸੌ ਪੰਜ ਵਿੱਚ ਲਿਖਿਆ ਗਿਆ ਸੀ, ਉੱਨੀ ਸੌ ਪੰਜ ਦੇ ਵਿੱਚ ਲਿਖਿਆ ਗਿਆ ਸੀ। ਭਰਥਰੀ ਹਰੀ, ਦਿਲ ਤਰੰਗ, ਲਹਿਰਾਂ ਦੇ ਹਾਰ, ਤਰੇਲ ਤੁਪਕੇ, ਗੋਦਾਵਰੀ ਦਾ ਗੀਤ, ਜੀਵਨ ਕੀ ਹੈ, ਪੁਸ਼ਪਾ ਪੁਸ਼ਪਾਵਤੀ, ਬਿਸਮਲ ਮੋਰ, ਬੁਲਬੁਲ ਤੇ ਰਾਹੀ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਬਦੀ ਕਲਾਈ, ਕੰਤ ਮਹੇਲੀ, ਮੇਰੇ ਸਾਈਆਂ ਜੀਓ, ਸਾਹਿਤਕ ਕਲੀਆਂ, ਸਿੱਕਾਂ ਸੱਧਰਾਂ ਤੇ ਆਵਾਜ਼ ਆਈ। ਤਾਂ ਨੋਟ ਕਰਿਓ ਕਿ ਨਨਾਣ ਭਰਜਾਈ ਭਾਈ ਸਾਹਿਬ ਦੀ ਪਹਿਲੀ ਕਾਵਿ ਰਚਨਾ ਹੈ, ਜੋ ਕਿ ਉੱਨੀ ਸੌ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਇਹ ਸਮਾਜ ਸੁਧਾਰ ਦੇ ਆਸੇ ਨੂੰ ਲੈ ਕੇ ਲਿਖੀ ਗਈ ਸੀ, ਉੱਨੀ ਸੌ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਉਹਨਾਂ ਦੀ ਪਹਿਲੀ ਕਾਵਿ ਰਚਨਾ ਸੀ ਨਨਾਣ ਭਰਜਾਈ। ਤਾਂ ਰਾਣਾ ਸੂਰ ਸਿੰਘ ਉਹਨਾਂ ਦਾ ਮਹਾਕਾਵਿ ਜੋ ਕਿ ਉੱਨੀ ਸੌ ਪੰਜ ਦੇ ਵਿੱਚ ਲਿਖਿਆ ਗਿਆ ਸੀ। ਇਸ ਦੇ ਬਾਰੇ 'ਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਦੱਸ ਦਿੰਦਾ, ਕਿਉਂਕਿ ਇਸ ਦੇ ਵਿੱਚੋਂ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਰਾਣਾ ਸੂਰ ਸਿੰਘ ਮਹਾਕਾਵਿ ਉੱਨੀ ਸੌ ਪੰਜ ਵਿੱਚ ਲਿਖਿਆ ਗਿਆ, ਟਰੈਕਟਾਂ ਦੇ ਰੂਪ ਵਿੱਚ ਲਿਖਿਆ ਗਿਆ ਸੀ। ਉੱਨੀ ਸੌ ਉੱਨੀ ਵਿੱਚ ਪੁਸਤਕ ਰੂਪ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ। ਮਹਾਕਾਵਿ ਦੇ ਪੈਂਤੀ ਸਰਗਾਂ ਵਿੱਚ ਇਹਨੂੰ ਵੰਡਿਆ ਗਿਆ। ਇਸ ਵਿੱਚ ਭਾਈ ਸਾਹਿਬ ਨੇ ਰਾਣੀ ਰਾਜ ਕੌਰ ਦੀ ਪੀੜ ਨੂੰ ਬਿਆਨ ਕੀਤਾ ਹੈ, ਰਾਣੀ ਰਾਜ ਕੌਰ ਦੀ ਪੀੜ ਨੂੰ ਬਿਆਨ ਕੀਤਾ ਹੈ, ਜੋ ਆਪਣੇ ਪਤੀ ਰਾਣਾ ਸੂਰ ਸਿੰਘ ਦੀ ਮੌਤ ਤੋਂ ਮਗਰੋਂ ਬਿਰਹੋਂ ਵਿੱਚ ਤੜਫਦੀ ਹੈ। ਉਸ ਨੂੰ ਇਹ ਸੰਸਾਰ ਆ ਜਿਹੜਾ ਖਾਲੀ ਖਾਲੀ ਲੱਗਣ ਲੱਗ ਜਾਂਦਾ ਹੈ। ਤਾਂ ਭਾਈ ਸਾਹਿਬ ਨੇ ਗੁਰਬਾਣੀ ਨਾਲ ਜੋੜ ਕੇ ਰਾਣੀ ਰਾਜ ਕੌਰ ਦੀ ਪੀੜ ਨੂੰ ਖਤਮ ਕੀਤਾ ਹੈ। ਰਾਣਾ ਸੂਰ ਸਿੰਘ ਪੰਜਾਬੀ ਦਾ ਪਹਿਲਾ ਮਹਾਕਾਵਿ ਸੀ ਜੋ ਸਰਖੰਡੀ ਛੰਦ ਦੇ ਵਿੱਚ ਲਿਖਿਆ ਗਿਆ ਸੀ। ਸੋ ਇਹ ਸੀ ਭਾਈ ਵੀਰ ਸਿੰਘ ਦੀਆਂ ਮਹੱਤਵਪੂਰਨ ਰਚਨਾਵਾਂ। ਔਰ ਇੱਕ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਮੇਰੇ ਸਾਈਆਂ ਜੀਓ ਦੇ ਉੱਪਰ, ਕਿਉਂਕਿ ਇਸ ਦੇ ਉੱਪਰ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ। ਇਸ ਦੇ ਵਿੱਚੋਂ ਵੀ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਆ ਜਿਹੜਾ ਪੁੱਛਿਆ ਜਾ ਸਕਦਾ ਹੈ। ਸੋ ਇਸ ਦੀ ਡਿਟੇਲ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਉੱਨੀ ਸੌ ਤਰਵੰਜਾ ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਇਸ ਪੁਸਤਕ ਦੇ ਉੱਪਰ ਮਿਲਦਾ ਹੈ ਤੇ ਉਹਨਾਂ ਦੀ ਆਖਰੀ ਪੁਸਤਕ ਹੈ, ਭਾਈ ਵੀਰ ਸਿੰਘ ਦੀ ਆਖਰੀ ਪੁਸਤਕ ਹੈ ਮੇਰੇ ਸਾਈਆਂ ਜੀਓ। ਬਹੱਤਰ ਕਵਿਤਾਵਾਂ ਹਨ ਇਸ ਪੁਸਤਕ ਦੇ ਵਿੱਚ, ਜਿਨ੍ਹਾਂ ਵਿੱਚੋਂ ਗਿਆਰਾਂ ਰਵਾਈਆਂ ਹਨ, ਨੌ ਛੰਦਬੰਦ ਕਵਿਤਾਵਾਂ ਹਨ। ਇਸ ਤੋਂ ਇਲਾਵਾ ਮੁਕਤ ਛੰਦ ਵਿੱਚ ਲਿਖੀਆਂ ਕੁਝ ਕਵਿਤਾਵਾਂ ਵੀ ਹਨ ਤੇ ਬਹੁਤੀਆਂ ਕਵਿਤਾਵਾਂ ਨਿੱਜੀ ਅਨੁਭਵਾਂ ਤੇ ਅਹਿਸਾਸ ਤੇ ਨਿੱਜੀ ਵਿਲੱਖਣੀਆਂ ਨੂੰ ਲੈ ਕੇ ਲਿਖੀਆਂ ਗਈਆਂ ਹਨ। ਤਾਂ ਭਾਈ ਵੀਰ ਸਿੰਘ ਦੀਆਂ ਕਵਿਤਾਵਾਂ ਵਿਚਲੇ ਕੁਝ ਅੰਸ਼ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਹਾਂ। ਜਿਵੇਂ ਲਾਈਨਾਂ ਕੁਝ ਆ ਜਾਂਦੀਆਂ ਹਨ ਪੇਪਰ ਦੇ ਵਿੱਚ, ਤੁਹਾਡੇ ਤੋਂ ਪੁੱਛੀਆਂ ਜਾਂਦੀਆਂ ਹਨ ਕਿ ਕਿਹੜੇ ਕਵੀ ਦੀਆਂ ਲਾਈਨਾਂ ਹਨ ਜਾਂ ਕਿਸ ਕਵਿਤਾ ਦੇ ਵਿੱਚੋਂ ਹਨ। ਜਿਵੇਂ ਨਿੱਕੀ ਗੋਦ ਵਿੱਚ ਅੱਜ ਨੂਰ ਦੇ ਤੜਕੇ, ਜਦੋਂ ਲੈ ਰਹੀ ਸੀ ਸਵੇਰ ਅੰਗੜਾਈਆਂ। ਨਿੱਕੀ ਗੋਦ ਵਿੱਚ ਅੱਜ ਨੂਰ ਦੇ ਤੜਕੇ, ਜਦੋਂ ਲੈ ਰਹੀ ਸੀ ਸਵੇਰ ਅੰਗੜਾਈਆਂ। ਪੌ ਫਟਾਲੇ ਦੀ ਗੋਦ ਵਿੱਚ, ਇੱਕ ਖਿੜੇ ਗੁਲਾਬ ਦੀ ਕੂਲੀ ਗੋਦ ਵਿੱਚ, ਤੁਸੀਂ ਖੇਲ ਰਹੇ ਹੋ ਮੇਰੇ ਸਾਈਆਂ, ਤੁਸੀਂ ਖੇਲ ਰਹੇ ਹੋ ਮੇਰੇ ਸਾਈਆਂ। ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਉਹਨਾਂ ਦੀ ਕਵਿਤਾ ਜਿਹੜੀ ਉਹ ਵੀ ਬਹੁਤ ਮਹੱਤਵਪੂਰਨ ਹੈ। ਇਹ ਇੱਕ ਰਬਾਈ ਹੈ, ਇਸ ਵਿੱਚ ਇੱਕ ਪ੍ਰਕਿਰਤਕ ਸੋਹਜ ਹੈ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਜਿਵੇਂ ਡਾਹਲੀ ਨਾਲੋਂ ਤੋੜ ਨਾ ਸਾਨੂੰ ਅਸਾਂ ਹੱਟ ਮਹਿਕਦੀ ਲਾਈ। ਤਾਂ ਸਮਾਂ ਕਵਿਤਾ ਇਹਨਾਂ ਦੀ ਬਹੁਤ ਮਹੱਤਵਪੂਰਨ ਹੈ। ਜਿਵੇਂ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਸੋ ਇਹਨਾਂ ਦੀਆਂ ਕੁਝ ਲੰਮੀਆਂ ਕਵਿਤਾਵਾਂ ਵੀ ਹਨ, ਜਿਵੇਂ ਫਰਾਮੁਰਜ ਦੀ ਵਿਲਕਣੀ, ਮਰਦ ਦਾ ਕੁੱਤਾ, ਬੁਲਬੁਲ ਤੇ ਰਾਹੀ, ਇਹ ਇਹਨਾਂ ਦੀਆਂ ਲੰਮੀਆਂ ਕਵਿਤਾਵਾਂ ਹਨ। ਸੋ ਇਹ ਸੀ ਭਾਈ ਵੀਰ ਸਿੰਘ ਜੀ, ਜਿਨ੍ਹਾਂ ਦੇ ਆਪਾਂ ਜਨਮ ਦੇ ਬਾਰੇ 'ਚ ਗੱਲ ਕੀਤੀ। ਉਹਨਾਂ ਨੂੰ ਪੰਜਾਬੀ ਕਵਿਤਾ ਦਾ ਮੋਢੀ ਕਿਹਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦਾ ਪਾਠ ਉਹਨਾਂ ਨੇ ਅੱਠ ਸਾਲ ਦੀ ਉਮਰ ਵਿੱਚ ਕੀਤਾ। ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਕਿਹਾ ਜਾਂਦਾ ਹੈ। ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ ਔਰ ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਕੀਤੀ। ਵਜ਼ੀਰ ਹਿੰਦ ਪ੍ਰੈਸ ਚਲਾਇਆ, ਨਿਰਗੁਣ ਆਰਾ ਔਰ ਖਾਲਸਾ ਸਮਾਚਾਰ ਪੱਤਰ ਜਾਰੀ ਕੀਤੇ। ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਰੱਖੀ। ਪੰਜਾਬ ਵਿਧਾਨ ਸਭਾ ਦਾ ਮੈਂਬਰ ਨਾਮਜ਼ਦ ਹੋਏ ਔਰ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ। ਤਾਂ ਇਸ ਤੋਂ ਇਲਾਵਾ ਨੂੰ ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ ਹੈ, ਪੰਜਾਬੀ ਦਾ ਵਰਡਜ਼ਵਰਥ ਵੀ ਕਿਹਾ ਜਾਂਦਾ ਹੈ। ਰਬਾਈ ਲਿਖਣ ਦਾ ਰਿਵਾਜ ਸ਼ੁਰੂ ਕੀਤਾ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਆਨੰਦ ਮੈਰਿਜ ਐਕਟ ਹੈ ਜਿਹੜਾ ਉਹ ਪਾਸ ਹੋਇਆ। ਇਸ ਤੋਂ ਇਲਾਵਾ ਉਹਨਾਂ ਨੂੰ ਜੋ ਮਾਣ ਸਨਮਾਨ ਸੀ ਉਹ ਭਾਰਤੀ ਸਾਹਿਤ ਅਕਾਦਮੀ ਵੱਲੋਂ ਮੇਰੇ ਸਾਈਆਂ ਜੀਓ ਦੇ ਉੱਪਰ ਮਿਲਿਆ ਸੀ ਉੱਨੀ ਸੌ ਤਰਵੰਜਾ ਦੇ ਵਿੱਚ। ਤਾਂ ਪਦਮ ਭੂਸ਼ਣ ਅਵਾਰਡ ਹੈ ਜਿਹੜਾ ਉਹ ਉੱਨੀ ਸੌ ਛਪੰਜਾ ਦੇ ਵਿੱਚ ਮਿਲਦਾ ਹੈ ਔਰ ਉਹਨਾਂ ਦੀ ਮੌਤ ਹੈ ਜਿਹੜੀ ਉਹ ਦਸ ਜੂਨ ਉੱਨੀ ਸੌ ਸਤਵੰਜਾ ਨੂੰ ਹੁੰਦੀ ਹੈ। ਸੋ ਇਹ ਸੀ ਭਾਈ ਵੀਰ ਸਿੰਘ, ਜਿਨ੍ਹਾਂ ਦੇ ਬਾਰੇ 'ਚ ਅੱਜ ਆਪਾਂ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਹੈ। ਸੋ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਔਰ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਔਰ ਗੁਰਭੈ ਭਲਾਈਆਣਾ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਜੋ ਵੀ ਤੁਹਾਡੇ ਨਾਲ ਦੇ ਦੋਸਤ ਮਿੱਤਰ ਹਨ ਜੋ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।